ਸਤਿ ਸ਼੍ਰੀ ਅਕਾਲ, ਅੱਜ ਦੇ vlog 'ਚ ਤੁਹਾਡਾ ਸਵਾਗਤ ਹੈ। ਅੱਜ ਹੈ ਮੰਡੇ ਤੇ ਇੱਕ ਦਾ ਟਾਈਮ ਹੋ ਗਿਆ। Vlog ਬਹੁਤ ਲੇਟ ਬਣਾ ਰਿਹਾ ਕਿਉਂਕਿ ਪਹਿਲਾਂ ਮਨ ਨਹੀਂ ਕੀਤਾ, ਹੁਣ ਮੈਂ ਕਿਹਾ ਬਣਾ ਲਈ ਅੱਜ। ਫਿਰ ਅੱਜ ਘਰੇ ਆਇਆ ਹਾਂ। ਪਰਸੋਂ ਵਾਲਾ ਪੇਪਰ ਪੜ੍ਹ ਰਿਹਾ ਮੈਂ, ਪੰਜਾਬੀ ਨਾਟਕ ਅਤੇ ਰੰਗਮੰਚ। ਤੇ ਆ ਮੈਂ ਖੇਤੋਂ ਲੈ ਕੇ ਆਇਆ ਸੀ ਅਮਰੂਦ, ਨਾਲੇ ਬਾਲਣ। ਧੁੱਪ ਵਧੀਆ ਨਿਕਲੀ ਖੜੀ ਹੈ, ਮੱਝਾਂ ਤੇ ਕਾਂ ਕਿੱਥੇ ਗਈਆਂ ਜੀ?
ਬਾਹਰ ਗਿਆ।
ਆਹ ਦੇਖੋ,
ਮੇਰਾ ਅਮਰੂਦ ਦਾ ਤੇਰਾ ਵੀ।
ਧੋ ਕੇ ਖਾਣੀ, ਧੋ ਕੇ ਖਾਣੀ। ਉਰਾ ਇਧਰ ਆ, ਇਧਰ ਆ, ਧੋ ਕੇ ਖਾਵਾਂਗੇ।
ਨਹੀਂ ਨਹੀਂ ਨਹੀਂ, ਅਰੇ ਨਹੀਂ।
ਥੱਲੇ ਲੰਘ ਕੇ ਆਓ, ਥੱਲੇ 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 ਥੱਲੇ।
ਚਲੋ ਮੈਂ ਕਾਕਾ ਲੈ ਕੇ ਬਾਹਰ ਕੇ ਲੈ ਕੇ ਗਈ ਹੂੰ।
ਖਿਡਾਰੀ ਖਿਡਾਰੀ। ਅੱਛਾ, दोबारा बोलनी, ਕੀ ਲੈ ਕੇ ਗਈ है?
हाँ, काका लेके गई हूँ।
अब क्या कर रहे हो?
अब क्या कर रहे हो?
अब अब क्या कर रहे थे बाहर?
बाहर की क्या रहे हो?
ਨਹੀਂ, ਤੂੰ ਕੀ ਕਰਦੀ ਪਈ ਬਾਹਰ?
मैं बाहर तू मैं बाहर तो खेडन लग गई पिया।
ਅੱਛਾ, ਇਹ ਬਾਗੜੀ ਬੋਲਦੀ ਵੀ ਹੈ?
हाँ हाँ हाँ।
ਰਾਜਸਥਾਨੀ ਵਾਲੀ। ਆ ਗਈ ਪੱਤਾ ਚੱਕੀ ਫਿਰ ਤੂੰ ਇਹ ਰੱਖ ਦੇ, ਇਹ ਨਹੀਂ ਆਪਾਂ ਖਾਣਾ ਨਹੀਂ। ਹਾਂ, ਪੱਕਾ ਨਹੀਂ, ਅਮਰੂਦ ਲੈ ਲੈ ਚੰਗਾ।
ਆ ਕੀ ਇਹਦਾ ਵੀਡੀਓ ਬਣਾ।
ਇਹਦਾ ਵੀਡੀਓ ਬਣਦਾ ਪਿਆ। ਇਹਦਾ ਕੁੱਤਾ ਹੈਗਾ ਜਿਹਦੀ ਇੱਕ ਅੱਖ ਹੈਗੀ ਏ, ਇੱਕ ਅੱਖ ਕਿਤੇ ਖਾ ਗਈ ਅੱਖ, ਅੱਖ ਇੱਕ ਹੀ ਅੱਖ ਹੈਗੀ ਇਹਦੀ।
ਹਾਂ, ਇਹਦੀ ਇਹ ਹੋਇਆ ਕਾਕੇ ਨੇ ਤੋੜ ਦਿੱਤੀ ਨੀਤੀ ਨੇ।
ਨੀਤੀ ਨੇ ਤੋੜੀ ਏ?
ਹਾਂ,
ਨੀਤੀ ਤਾਂ ਨਹੀਂ ਤੋੜਦੀ, ਤੂੰ ਤੋੜੀ ਹੋਣੀ। ਉਹ ਕਹਿੰਦੀ
ਇੱਕ ਹੋਰ ਮੈਂ ਤੋੜ ਦੇਣੀ ਫਿਰ।
ਉਹ ਕਹਿੰਦੀ ਮੈਂ ਕੋਈ ਨਹੀਂ ਤੋੜੀ। ਇਧਰ ਆ ਜਾ, ਬੂਟ ਪਾ ਲੈ।
ਬੱਚੀ
ਅਮਰੂਦ
ਦੂਜਾ ਕਾਕਾ ਟੁੱਟ ਗਿਆ ਮੇਰਾ ਕਾਕਾ ਦੂਜਾ।
ਵਾਲ ਕਿੰਨੇ ਹੋ ਗਏ ਇਹਦੇ? ਕਿਵੇਂ
ਮੇਰੇ ਕਾਕਾ ਦੂਜਾ ਕਾਕਾ ਟੁੱਟ ਗਿਆ। ਹਾਂ, ਹੂੰ ਇਹ ਤੂੰ ਆ ਲਾਇੂ
ਟੁੱਟ ਗਿਆ? ਹੂੰ, ਬਸ ਕਰ, ਤੋੜੀ ਨਾ ਮੈਂ ਛੱਡਤੀ।
ਖਾਦਾ ਨਹੀਂ ਜੋ ਚੀਜ਼ ਤੇਰੀ
ਚੱਲ ਆਜੋ, ਅਮਰੂਦ ਖਾਣੇ।
ਆ ਕੀ ਖਾਈਏ?
ਹੋਰ ਇਹ ਇਹ ਤੇਰਾ ਹੈ?
ਮੈਂ ਮੈਂ ਇਹ ਨਹੀਂ ਲੈਣਾ, ਇਹ ਨਹੀਂ ਲੈਣਾ, ਮੇਰਾ ਹੈ।
ਕਿਹੜਾ? ਸਾਰਾ ਨਹੀਂ ਦੇਣਾ ਤੈਨੂੰ ਮੈਂ, ਕੱਚਾ ਇੱਕ ਅੱਧਾ ਤਾਂ ਕਰ ਲਓ। ਇਹ ਕੀ ਹੈ?
ਸੱਪ।
ਸਾਪਣ ਹੈਗਾ। ਹਲਾ ਅਮਰੂਦ ਖਾਓ,
ਲੋ ਲੋ
ਵੰਡ ਕੇ ਖਾਣੇ ਨੇ, ਠੀਕ ਹੈ? ਹਲਾ ਤੇਰੇ ਵੀ।
ਮੇਰੀ ਵੀ।
ਮੈਂ ਲੱਗਿਆ ਪੜ੍ਹਨ। ਮੈਂ ਪੜ੍ਹ ਰਿਹਾ ਪੰਜਾਬੀ ਨਾਟਕ ਉੱਨੀ ਸੌ ਸੰਤਾਲੀ ਤੋਂ ਉੱਨੀ ਸੌ ਸੱਤਰ ਤੱਕ। ਬਲਵੰਤ ਗਾਰਗੀ, ਆਈ ਸੀ ਨੰਦਾ ਅਤੇ ਸੇਖੋਂ, ਇਹ ਜਿਹੜੇ ਹੈਗੇ ਨੇ ਜਿਹੜੇ ਪਹਿਲਾਂ ਦੇ ਜਿਨ੍ਹਾਂ ਦੇ ਫੇਮਸ ਨਾਟਕ ਨੇ। ਹੋਰ ਵੀ ਹੈਗੇ ਨੇ, ਬਾਕੀ ਇੰਨਾ ਪਿੱਛੇ ਪਿਆ ਹੈ ਪੜ੍ਹਨਾ ਆਪਾਂ। ਅਨਮੋਲ ਅਤੇ ਜਸਨੀਤ ਉਹ ਦਰਵਾਜ਼ੇ ਤੋਂ ਬਾਹਰ ਫਿਰਦੀਆਂ ਨੇ ਥੱਲੇ ਜੀ, ਅਤੇ ਆਉਂਦੀਆਂ ਨਹੀਂ ਪਈਆਂ ਘਰੇ। ਨਾਟਕਾਂ ਦਾ ਆਰੰਭ ਕਿੱਥੋਂ ਹੋਇਆ? ਭੰਡ, ਮਰਾਸੀ, ਬਾਜੀ, ਬਾਜੀਗਰ ਕਹਿੰਦੇ ਸਾਡੇ ਵੱਲ ਆਉਂਦੇ ਹੁੰਦੇ ਨੇ ਅਜੇ ਵੀ। ਰੰਗ, ਨਕਲਾਂ, ਤਮਾਸ਼ੇ ਕਰਨ ਆਉਂਦੇ ਹੁੰਦੇ ਸੀ। ਅਤੇ ਪਹਿਲਾਂ ਕਾਫੀ ਟਾਈਮ ਤੋਂ, ਜਦੋਂ ਉੱਨੀਵੀਂ ਸਦੀ ਸਟਾਰਟ ਹੋਈ, ਉਦੋਂ ਦੇ ਨਾਟਕ ਸ਼ੁਰੂ ਹੋ ਗਏ, ਨਾਟਕ ਲਿਖੀਨੇ ਸ਼ੁਰੂ ਹੋ ਗਏ। ਪਹਿਲਾਂ ਤਾਂ ਆਹੀ ਕੁਛ ਚੱਲਦਾ ਹੁੰਦਾ ਸੀ, ਫਿਰ ਨਾਟਕ ਲਿਖੀਂਦੇ ਲਿਖੀਂਦੇ ਅੱਜ ਪੰਜਾਬੀ ਫਿਲਮਾਂ, ਚੌਪਾਲ, ਤੇ ਹੋਰ ਬਾਲੀਵੁੱਡ ਕੀ ਕੀ, ਉਹ hindi ਸਾਹਿਤ ਹੈ, ਆਪਾਂ ਪੜ੍ਹਦੇ ਪਏ ਪੰਜਾਬੀ ਸਾਹਿਤ। ਤੇ ਅੱਜ ਪੰਜਾਬੀ ਇੰਡਸਟਰੀ ਬਹੁਤ ਅੱਗੇ ਜਾ ਚੁੱਕੀ ਹੈ, ਫਿਲਮਾਂ ਬਹੁਤ ਵਾਇਰਲ ਨੇ। ਬਾਕੀ ਆਪਾਂ ਵੀ ਵਾਇਰਲ ਹੋਈਏ, ਲਾਈਕ ਕਰ ਦਿਓ। ਜਸਨੀਤ ਕੱਢਦੀ ਹੈ ਗਾਲਾਂ। ਇਹ ਹੁਣ ਦੋਵੇਂ ਭੈਣਾਂ ਗਾਲਾਂ ਤੇ ਹੋ ਗਈਆਂ ਨੇ। ਅੱਗੇ ਉਹ ਕੱਢਦੀ ਸੀ, ਹੁਣ ਇਹ ਇਹ ਵੀ ਸ਼ੁਰੂ ਹੋ ਗਈ। ਮੇਰੀ ਕਿਤਾਬਾਂ ਤੇ ਨਾ ਚੜ੍ਹ, ਲੰਘ ਜਾ ਇੱਥੋਂ। ਪਾ ਲੈ, ਪਾ ਲੈ, ਪਾ ਲੈ, ਠੰਡ ਹੈਗੀ। ਇੱਕ ਚੈਪਟਰ ਕੰਪਲੀਟ ਹੋ ਗਿਆ, ਇਹਨੂੰ ਬੰਦ ਕਰਨਾ ਕੁਛ ਟਾਈਮ ਬਾਅਦ, ਫਿਰ ਕਰਦੇ ਹਾਂ ਦੁਬਾਰਾ। ਧੁੱਪ ਜਿਵੇਂ ਜਿਵੇਂ ਜਾਂਦੀ ਹੈ, ਠੰਡ ਲੱਗਣੀ ਸ਼ੁਰੂ ਹੋ ਜਾਂਦੀ ਹੈ। ਹੈਲੋ, ਮੱਝਾਂ ਸਾਡੀਆਂ ਇੱਥੇ ਖੜੀਆਂ ਨੇ ਧੁੱਪੇ। ਜਸਨੀਤ ਦੀ ਫੋਟੋ ਖਿੱਚ ਰਿਹਾ ਸੀ ਮੈਂ, ਮੈਂ ਕਿਹਾ ਥੰਬਨੇਲ ਲਗਾਵਾਂਗੇ। ਇਹ ਭੱਜਣ ਲੱਗ ਗਈ, ਕਹਿੰਦੀ ਮੈਂ ਹੁਣ ਨਹੀਂ ਆਣਾ ਤੇਰੇ ਹੱਥੀਂ। ਮੈਂ ਕਿਹਾ ਤੇਰੀ ਵੀਡੀਓ ਥੋੜੀ ਬਣਾਦਾ ਪਿਆ। ਆਹ ਵਾਲਾ ਪਾਣੀ ਉਹਨੂੰ ਪਾਉਣਾ ਨਿੱਕੀ ਕੱਟੀ ਨੂੰ, ਉਹ ਡੁੱਲ ਗਿਆ vlog ਬਣਾਉਣ ਦੇ ਚੱਕਰ 'ਚ। ਆ ਲੈ, ਇਹਨੂੰ ਮੈਂ ਹੀ ਪਾਣੀ ਪਾਉਣਾ ਹੁੰਦਾ ਜਦੋਂ ਵੀ ਆਵਾਂ ਘਰੇ। ਅਨਮੋਲ ਤੇ ਜਸਨੀਤ ਦੋਵੇਂ ਬਾਹਰ। ਘਰੇ ਆਣਾ ਕਿ ਨਹੀਂ ਤੂੰ?
ਪਤੰਗ ਲੈ ਦੇ।
ਪਤੰਗ ਨਾ ਲੈ ਦੇ, ਪਤੰਗ ਲੈ ਦੇਵਾਂ। ਨਾ, ਮੈਂ ਨਹੀਂ ਲੈ ਦੇਣੀ। ਬਣਾ।
ਵੀਡੀਓ ਬਣਾ।
ਮੈਂ ਨਹੀਂ ਬਣਾਣੀ ਵੀਡੀਓ। ਕਿੱਥੇ ਗਈ?
ਤੇਰੀ ਮਰ ਜਾਣੀ।
ਕਿੱਥੇ ਚੜਾ ਕਿੱਥੇ?
ਨਾ।
ਹਾਂ, ਬਣਾ ਨਾ ਵੀਡੀਓ ਬਣਾ। ਪਾਣੀ ਪੀ ਲਿਆ ਇਹਨੇ। ਉਹ ਇਹ ਕੀ ਕਰਦੀ? ਪਾਣੀ ਪੀ ਕੇ ਉਹਨੂੰ ਵਿਚਾਰੇ ਨੂੰ ਭੁੱਖ ਜਿਹੀ ਫੀਲ ਹੋਈ ਨਹੀਂ ਅੰਦਰ, ਤਾਂ ਉਹਨੇ ਮਤਲਬ ਔਖਾ ਲੰਘਿਆ ਹੋਣਾ ਪਾਣੀ। ਦੁੱਧ ਵੀ ਉਹਨੂੰ ਉਹਨਾਂ ਕੁ ਮਿਲਦਾ ਨਾ। ਬਸ ਲੈ ਜੀ ਇਹਨੂੰ। ਹੂੰ ਲਓ ਜੀ, ਚੁੱਲ੍ਹੇ ਤੇ ਪਤੀਲਾ ਚਾੜਤਾ, ਸਗਲਾ ਚਾੜਤਾ, ਕਿਉਂਕਿ ਆਪਾਂ ਪਾਣੀ ਗਰਮ ਕਰਕੇ ਨਹਾਵਾਂਗੇ ਤੇ ਫਿਰ ਸ਼ਾਮ ਨੂੰ ਗੁਰਦੁਆਰੇ ਵੀ ਜਾਣਾ ਹੈ। ਉਸ ਤੋਂ ਪਹਿਲਾਂ ਪੜ੍ਹ ਲਵਾਂ ਘੰਟਾ ਕੁ, ਘੰਟਾ ਦੋ ਘੰਟੇ ਲਾਣੇ ਨੇ ਹੋਰ। ਫਿਰ ਗੁਰਪ੍ਰੀਤ ਆਵੇਗਾ ਅੱਠ ਵਜੇ, ਬੁੱਕ ਹੀ ਲੈ ਜਾਵੇਗਾ, ਫਿਰ ਇਹਦੇ ਤੋਂ ਪੜ੍ਹਾਂਗੇ ਫੋਨ ਤੋਂ। ਮੈਨੂੰ ਨਾ ਆਹ ਫੈਸ਼ਨ ਫੂਸ਼ਨ ਜੇ ਕਰਨੇ ਨਹੀਂ ਆਉਂਦੇ। ਮੈਨੂੰ ਕਿੰਨੇ ਵਾਰੀ ਕਿਸੇ ਨੇ ਕਿਹਾ ਹੈ ਕਿ ਕਹਿੰਦੇ ਮਤਲਬ ਤੂੰ ਐਵੇਂ ਹੀ ਰਹਿਣਾ, ਬਣ ਕੇ ਨਹੀਂ ਰਹਿਣਾ ਤੂੰ, ਹੈ ਨਾ। ਤੇ ਮੈਂ ਜਮਾਂ ਐਵੇਂ ਹੀ ਰਹਿਣਾ ਸਿੰਪਲ ਜਿਹਾ, ਕਿਉਂਕਿ ਪੈਸੇ ਨਹੀਂ ਹੈਗੇ। ਪੈਸੇ ਨਾਲ ਸਾਰਾ ਫੈਸ਼ਨ ਹੈ। ਕੱਪੜੇ ਕੱਪੜੇ ਕੁਪੜੇ ਲੈ ਕੇ ਸਾਰਾ ਕੁਝ, ਵਾਲਾਂ ਦੀ ਕਟਿੰਗ ਤੱਕ। ਆਪਾਂ ਵਾਲ ਵੀ ਤਾਂ ਨਹੀਂ ਕਟਾਵੀਗਾ ਕਿ ਪੈਸੇ ਲੱਗਣਗੇ, ਫਿਰ ਇਕੱਠੇ ਜਦੋਂ ਵੱਡੇ ਹੋ ਜਾਂਦੇ ਨੇ ਵਾਹਵਾ ਸਾਰੇ, ਉਦੋਂ ਕਟਾਈ ਦਾ। ਓ ਹੋ ਹੋ, ਅੱਗ ਦੇਖੋ ਕਿੰਨੀ ਬਾਲ। ਹਾਂ, ਠੀਕ ਹੈ।